ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਫੋਕਸ ਨਿਊਜ਼ ਔਰ Hoshiarpur ਫੋਕਸ ਦੀ ਟੀਮ ਅੱਜ ਮੰਝਪੁਰ ਪਹੁੰਚੀ ਨੇ। ਬਹੁਤ ਹੀ ਸੂਝਵਾਨ ਔਰ ਸਮਝਦਾਰ ਔਰ ਪੁਰਾਣੇ ਨੇਤਾ ਈਸ਼ਰ ਸਿੰਘ ਜੀ ਮੰਝਪੁਰ ਜੀ। ਕੁਝ ਗੱਲਾਂ ਬਾਤਾਂ ਦੇ ਬਾਰੇ ਅਸੀਂ ਜਾਣੂ ਕਰਾਵਾਂਗੇ ਆਪਣੇ ਚਹੇਤਿਆਂ ਨੂੰ, ਆਪਣੇ ਦਰਸ਼ਕਾਂ ਨੂੰ। ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਪਹਿਲਾਂ ਹੁਸ਼ਿਆਰਪੁਰ ਫੋਕਸ 'ਚ welcome.
Thank you sir, thank you. ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਇੱਥੇ ਦਰਸ਼ਨ ਦਿੱਤੇ ਹੈ। ਤੁਹਾਡੇ ਚੈਨਲ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ।
ਬਹੁਤ ਪਾਰਟੀਆਂ ਹੈਗੀਆਂ ਨੇ, ਤੁਸੀਂ ਇਸ ਪਾਰਟੀ ਨੂੰ ਹੀ ਕਿਉਂ ਜ਼ਿਆਦਾ ਮਹੱਤਤਾ ਦਿੱਤੀ?
ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਪਹਿਲਾਂ ਸ਼ੁਕਰ ਕਰਨਾ ਚਾਹੁੰਦਾ ਕਿ ਮੈਨੂੰ ਇਸ ਪਾਰਟੀ ਦੇ ਵਿੱਚ ਜਿਹੜੀ ਥਾਂ ਦਿੱਤੀ ਹੈ, ਮੈਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ। ਇਹ ਪਾਰਟੀ ਇਸ ਕਰਕੇ ਮੈਂ ਪਸੰਦ ਜ਼ਿਆਦਾ ਕੀਤੀ ਹੈ, ਇੱਕ ਤੇ ਇਹ ਪੰਜਾਬ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ। ਦੂਜਾ, ਮੇਰੇ ਬਾਬਾ ਜੀ, ਉਹਨਾਂ ਨੇ 1920 ਤੋਂ ਜੈਤੋ ਦੇ ਮੋਰਚੇ ਵਿੱਚ ਵੀ ਜੇਲ੍ਹ ਕੱਟੀ ਹੈ ਔਰ ਉਹ ਪੰਥਕ ਪਰਿਵਾਰ ਹੈ ਸਾਡਾ। ਮੇਰੇ ਪਿਤਾ ਜੀ, ਉਹਨਾਂ ਐਮਰਜੈਂਸੀ ਵਿੱਚ ਵੀ ਜੇਲ੍ਹ ਕੱਟੀ, ਪੰਜਾਬੀ ਸੂਬੇ ਮੋਰਚੇ ਵਿੱਚ ਵੀ ਜੇਲ੍ਹ ਕੱਟੀ, ਧਰਮ ਯੁੱਧ ਮੋਰਚੇ ਵਿੱਚ ਵੀ ਜੇਲ੍ਹ ਕੱਟੀ। ਔਰ ਮੈਂ ਨਿੱਕਾ ਹੁੰਦਾ ਹੀ ਉਹਨਾਂ ਦੇ ਜਦੋਂ ਨਾਲ ਰਿਹਾ ਨਾ, ਮੈਨੂੰ ਇਹ ਸ਼ੌਂਕ ਪੈਦਾ ਹੋ ਗਿਆ ਕਿ ਮੈਂ ਪੰਜਾਬ ਦੀ ਜਿਹੜੀ ਹੈ ਸੇਵਾ ਕਰਨੀ ਹੈ। ਬਜ਼ੁਰਗਾਂ ਤੋਂ ਬਾਅਦ ਮੈਂ ਤਕਰੀਬਨ ਬਜ਼ੁਰਗਾਂ ਦੇ ਨਾਲ ਹੀ ਉਦੋਂ ਸ਼ੁਰੂ ਕੀਤਾ ਸੀ ਇਹ ਕੰਮ, ਤੇ ਹੁਣ ਤੱਕ ਮੈਂ ਜਿਹੜੀ ਸੇਵਾ ਪੰਜਾਬ ਦੀ ਕਰਦਾ ਆ ਰਿਹਾ। ਜਿੰਨੀ ਮੇਰੇ ਤੋਂ ਫੁਰਸਤ ਵੱਧ ਤੋਂ ਵੱਧ ਹੁੰਦੀ ਹੈ, ਉਨੀ ਮੈਂ ਸੇਵਾ ਕਰਦਾ ਆ ਰਿਹਾ।
ਕਾਫੀ ਲੰਮੇ ਸਮੇਂ ਤੋਂ ਤੁਸੀਂ ਇਸ ਪਾਰਟੀ ਵਿੱਚ ਆਪਣੀ ਸੇਵਾ ਨਿਭਾਈ ਹੈ ਔਰ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਕੌਮੀ ਮੀਤ ਪ੍ਰਧਾਨ ਨਿਯੁਕਤ ਕੀਤਾ ਵਾ। ਇਹੋ ਜਿਹੀ ਕਿਹੜੀ ਹੈ ਤੁਸੀਂ ਵਰਕ ਕੀਤਾ ਹਾਰਡ ਜਿਹੜਾ ਤੁਹਾਨੂੰ ਇਸ ਮੁਕਾਮ ਹਾਸਲ ਕੀਤਾ?
ਦਰਅਸਲ ਇਹ ਹੈ ਕਿ ਮੈਂ ਜਦੋਂ ਨੌਕਰੀ ਵੀ ਕਰਦਾ ਸੀ ਨਾ, ਤੇ ਮੇਰਾ ਅਕਾਲੀ ਦਲ ਦੇ ਨਾਲ ਬਹੁਤ ਸਾਰਾ ਲੰਬੇ ਸਮੇਂ ਤੋਂ ਪਿਆਰ ਸੀ। ਮੈਂ ਅਕਾਲੀ ਦਲ ਦੇ ਨੌਕਰੀ ਦੇ ਨਾਲ ਨਾਲ ਅਕਾਲੀ ਦਲ ਦੀ ਸੇਵਾ ਵੀ ਕਰਦਾ ਰਿਹਾ। ਔਰ ਮੈਂ ਜਦੋਂ ਅਧਿਆਪਕਾਂ ਦਾ ਪ੍ਰਧਾਨ ਬਣਿਆ ਤੇ ਉਦੋਂ ਮੈਨੂੰ ਸੁਖਬੀਰ ਬਾਦਲ ਜੀ ਨੇ ਕਿਹਾ ਸੀ ਕਿ ਕਾਕਾ, ਤੂੰ ਜੇ ਨੌਕਰੀ ਤੋਂ ਵੀ ਛੱਡ ਦੇ, ਰਿਜ਼ਾਈਨ ਕਰ ਦੇ ਨੌਕਰੀ ਤੇ, ਤੈਨੂੰ ਅਸੀਂ ਪਾਰਟੀ ਵਿੱਚ ਲਵਾਂਗੇ, ਮੈਨੂੰ ਤੂੰ ਬਹੁਤ ਵਧੀਆ ਇਨਸਾਨ ਲੱਗਾ, ਸੇਵਾ ਕਰਨ ਦਾ ਮੈਂ ਤੈਨੂੰ ਮੌਕਾ ਹੀ ਦੇਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਂ ਪਾਰਟੀ ਦੇ ਵਿੱਚ ਜਦੋਂ ਜ਼ਿਆਦਾ ਬਹੁਤ ਹੋਰ ਵੱਧ ਵਰਕ ਕੀਤਾ ਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ 2022 ਦੇ ਵਿੱਚ 30 ਮਈ ਨੂੰ ਉਹਨਾਂ ਨੇ ਮੈਨੂੰ ਮੁਲਾਜ਼ਮ ਬੈਂਕ ਪੰਜਾਬ ਦਾ ਪ੍ਰਧਾਨ ਬਣਾ ਕੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਹੁਣ ਤੱਕ ਉਹ ਕੰਮ ਦੇਖਦੇ ਰਹੇ ਆ ਕਿ ਉਹਨਾਂ ਨੇ ਕਿਤੇ ਜਿੱਥੇ ਵੀ ਕਿਤੇ ਧਰਨਾ ਲੱਗਣਾ, ਉੱਥੇ ਹੀ ਪਹੁੰਚਣਾ, ਮੁਲਾਜ਼ਮਾਂ ਦੀਆਂ ਗੱਲਾਂ ਮੰਗਾਂ ਦੇ ਬਾਰੇ ਵੀ ਧਰਨੇ ਲਗਾਉਣੇ, ਸਾਰੀਆਂ ਗੱਲਾਂ ਉਹਨਾਂ ਦੀਆਂ ਮੁਲਾਜ਼ਮਾਂ ਦੀਆਂ ਕਰਨੀਆਂ। ਤੇ ਉਹਨਾਂ ਨੇ ਮੇਰਾ ਜ਼ਮੀਨੀ ਪੱਧਰ ਤੋਂ ਲੈ ਕੇ ਮੈਂ ਕੰਮ ਕਰਦਾ ਆ ਰਿਹਾ। ਮੈਂ ਕਦੀ ਆਪਣੇ ਆਪ ਨੂੰ ਆਗੂ ਨਹੀਂ ਸਮਝਿਆ, ਇੱਕ ਵਰਕਰ ਦੇ ਤੌਰ ਤੇ ਮੇਰੇ ਉਹਨਾਂ ਨੇ ਕੰਮ ਦੇਖ ਕੇ ਮੈਨੂੰ ਇਹ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਇਹ ਵਿਸ਼ਵਾਸ ਦਿਵਾਉਣਾ ਤੁਹਾਡੇ ਚੈਨਲ ਰਾਹੀਂ ਕਿ ਮੈਂ ਇਸ ਨੂੰ ਬੜੀ ਤਨਦੇਹੀ ਤੇ ਮਿਹਨਤ ਦੇ ਨਾਲ ਕੰਮ ਕਰਕੇ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਾਂਗਾ।
ਅਸੀਂ ਵੀ ਕਾਫੀ ਲੰਮੇ ਸਮੇਂ ਤੋਂ ਤੁਹਾਨੂੰ ਜਾਣਦੇ ਪਛਾਣਦੇ ਹਾਂ, ਪਰ ਤੁਹਾਡੇ ਅੰਦਰ ਜੋ ਇੱਕ ਮੁੱਦਾ ਹੋਣ ਦੇ ਬਾਵਜੂਦ ਵੀ ਤੁਹਾਡੇ ਅੰਦਰ ਉਹ ਈਗੋ ਨਹੀਂ ਹੈਗੀ, ਉਹ ਆਪਣਾ ਆਪ ਰੋਹਬ ਨਹੀਂ ਹੈਗਾ, ਸਿੰਪਲ ਜਿਹਾ ਬਿਲਕੁਲ ਸਧਾਰਨ ਗੁਣ ਤੁਹਾਡੇ ਅੰਦਰ ਹੈ। ਇਹੋ ਜਿਹਾ ਕਿਉਂ ਆ?
ਦਰਅਸਲ ਵੀਰ ਜੀ, ਇਹ ਗੱਲ ਇਹ ਹੈ ਕਿ ਮੈਂ ਇੱਕ ਬਹੁਤ ਗਰੀਬ ਪਰਿਵਾਰ ਦਾ ਤੇ ਟਕਸਾਲੀ ਪਰਿਵਾਰ ਦਾ ਬੱਚਾ। ਮੇਰੇ ਮਨ ਵਿੱਚ ਕਦੀ ਇਹ ਗੱਲ ਆਈ ਕੋਈ ਨਹੀਂ। ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਵੀ ਸੀ, ਮੇਰੇ ਕੋਲ ਭਾਵੇਂ ਕੋਈ ਕਾਂਗਰਸੀ ਆ ਗਿਆ, ਕੋਈ ਕਾਮਰੇਡ ਆ ਗਿਆ ਜਾਂ ਕੋਈ ਵੀ ਜਿਹੜਾ ਵੀ ਆਇਆ ਮੇਰੇ ਕੋਲ ਚੱਲ ਕੇ, ਮੈਂ ਕੋਸ਼ਿਸ਼ ਕੀਤੀ ਕਿ ਉਹਦਾ ਕੰਮ ਜਿਹੜਾ ਕਰਕੇ ਉਹਦੀ ਮੈਂ ਰਿਪੋਰਟ ਉਹਨੂੰ ਜ਼ਰੂਰ ਦੇਵਾਂ। ਇਹ ਮੇਰੇ ਮਨ ਵਿੱਚ ਕੁਦਰਤੀ ਚਾਅ ਸੀ। ਮੇਰੇ ਪੇਰੈਂਟਸ ਵੀ, ਉਹ ਵੀ ਸ਼ੁਰੂ ਤੋਂ ਲੋਕਾਂ ਦੇ ਵਿੱਚ ਉਹਨਾਂ ਦਾ ਲਗਾਅ ਸੀ ਕਿ ਦੇਸ਼ ਸੇਵਾ, ਪੰਜਾਬ ਦੀ ਸੇਵਾ ਅਸੀਂ ਕਰਨੀ ਹੈ ਤੇ ਸੱਚੇ ਦਿਲੋਂ ਕਰਨੀ ਹੈ। ਉਹਨਾਂ ਲੀਹਾਂ ਤੇ ਮੈਂ ਚੱਲਦਾ ਅੱਜ ਇਸ ਮੁਕਾਮ ਤੇ ਪਹੁੰਚਾ।
ਜੇਕਰ ਹੁਣ ਗੱਲ ਕੀਤੀ ਜਾਵੇ ਚੋਣ ਦੀ, ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ ਟੰਡਨ ਜੀ ਨੇ, ਇਹੋ ਜਿਹੇ ਕਿਹੜੇ ਮੁੱਦੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਮੈਦਾਨ ਵਿੱਚ ਉਤਰੀ ਹੈ ਤੇ ਕੀ ਲੱਗਦਾ ਕਿ ਇਸ ਟਾਈਮ ਫਤਿਹ ਹਾਸਲ ਕਰੇਗੀ?
ਦੇਖੋ, ਗੱਲ ਇਹ ਹੈ, ਅੱਜ ਲੋਕ ਸਭਾ ਚੋਣਾਂ ਜਿਹੜੀਆਂ ਪੰਜਾਬ 'ਚ ਹੋਣ ਜਾ ਰਹੀਆਂ, ਉਹਦੇ ਵਿੱਚ ਸਾਨੂੰ ਜਿੱਤ ਤੇ ਸਾਡੀ ਹੈ ਹੀ ਹੈ, ਕਿਉਂ ਲੋਕ ਜਿਹੜੇ ਆ ਆਪ ਦੀ ਸਰਕਾਰ ਤੋਂ ਪੂਰੀ ਤਰ੍ਹਾਂ ਅੱਕ ਚੁੱਕੇ ਆ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਮੁੱਦੇ ਆ, ਉਹਨਾਂ ਨੇ ਕਿਹਾ ਵੀ ਸਾਨੂੰ ਕੁਰਸੀ ਦੀ ਭੁੱਖ ਨਹੀਂ ਹੈ, ਅਸੀਂ ਪੰਥਕ ਮੁੱਦਿਆਂ ਨੂੰ ਲੈ ਕੇ, ਜਿੱਦਾਂ ਵੱਧ ਅਧਿਕਾਰਾਂ ਦੀ ਗੱਲ ਹੈ। ਅੱਜ ਦੇਖੋ, ਅੱਜ ਪੰਜਾਬ ਦਾ ਪਾਣੀ ਜਿਹੜਾ ਉਹ ਖੋਹ ਲਿਆ ਗਿਆ, ਪੰਜਾਬ ਨੂੰ ਰਾਜਧਾਨੀ ਚੰਡੀਗੜ੍ਹ ਜਿਹੜੀ ਮਿਲਣੀ ਸੀ ਉਹ ਨਹੀਂ ਦਿੱਤੀ ਗਈ, ਉਹ ਵੀ ਖੋਹ ਲਈ ਗਈ। ਪੰਜਾਬੀ ਬੋਲਦੇ ਇਲਾਕੇ ਵੀ ਖੋਹ ਲਏ ਆ। ਅੱਜ ਬਹੁਤ ਸਾਰੇ ਮੁੱਦੇ ਆ ਔਰ ਜਿਹੜੀ ਆਪ ਸਰਕਾਰ ਨੇ ਬਦਲਾਅ ਦੇ ਨਾਂ ਤੇ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਝੂਠ ਬੋਲ ਕੇ ਸਰਕਾਰ ਬਣਾਈ ਸੀ, ਅੱਜ ਲੋਕੀ ਉਹਦੇ ਉੱਤੇ ਪੂਰੀ ਤਰ੍ਹਾਂ ਅੱਕ ਚੁੱਕੇ ਆ। ਅੱਜ ਦੇਖੋ, ਮੁਲਾਜ਼ਮ ਵਰਗ ਦੀ ਮੈਂ ਗੱਲ ਕਰਨ ਲੱਗਾ। ਮੁਲਾਜ਼ਮ ਵਰਗ ਜਿਹੜਾ ਇਸ ਵੇਲੇ ਬਹੁਤ ਬੇਚੈਨ ਔਰ ਥਾਂ ਥਾਂ ਤੁਸੀਂ ਦੇਖੋ ਸੜਕਾਂ ਤੇ ਧਰਨੇ ਲੱਗ ਰਹੇ ਆ, ਬੁਰੀ ਤਰ੍ਹਾਂ ਬੁਰੀ ਹਾਲਤ ਹੋਈ ਪਈ ਹੈ। ਕੋਈ ਪੈਨਸ਼ਨ ਬਹਾਲ ਨਹੀਂ ਕੀਤੀ ਗਈ ਪੁਰਾਣੀ ਜਿਹੜੀ ਮੰਗਦੇ ਸੀ। ਪੇ ਕਮਿਸ਼ਨ ਰਿਵਾਈਜ਼ ਦਾ ਉਹਨੇ ਕਿਹਾ ਸੀ ਅਸੀਂ ਕਰਾਂਗੇ, ਉਹ ਵੀ ਨਹੀਂ ਕੀਤਾ। ਕੋਈ ਡੀਏ ਜਾਰੀ ਨਹੀਂ ਕੀਤਾ। ਅੱਜ ਮੁਲਾਜ਼ਮ ਜਿਹੜੇ ਕੱਚੇ ਦੇ ਕੱਚੇ ਉਸੇ ਤਰ੍ਹਾਂ ਕੰਮ ਕਰ ਰਹੇ ਆ। ਇਸ ਕਰਕੇ ਲੋਕ ਜਿਹੜੇ ਪੰਜਾਬ ਦੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਜਿਹੜੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਸੈਂਟਰ ਦੀਆਂ, ਕੇਂਦਰ ਸਰਕਾਰ, ਕੇਂਦਰ ਦੀਆਂ, ਉਹ ਪਾਰਟੀਆਂ ਜਿਹੜੀਆਂ ਪੰਜਾਬ ਵਿਰੋਧੀ ਹੈ ਤੇ ਕੇਵਲ ਤੇ ਕੇਵਲ ਇਹ ਪਾਰਟੀ ਨੂੰ ਲੋਕੀ ਕਿਉਂ ਚਾਹੁੰਦੇ ਆ? ਅੱਜ ਕਿਸਾਨਾਂ ਦੇ ਬਿਜਲੀ ਦੇ ਬਿੱਲ ਮਾਫ ਹੈ, ਅੱਜ ਪੈਨਸ਼ਨ ਸਕੀਮਾਂ ਜਿਹੜੀਆਂ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ, ਆਟਾ ਦਾਲ ਸਕੀਮ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ, ਆਹ ਸਕੂਲਾਂ ਵਿੱਚ ਸਾਡੀਆਂ ਬੱਚੀਆਂ ਪੜ੍ਹਦੀਆਂ, ਉਹਨਾਂ ਨੂੰ ਸਾਈਕਲ ਸਕੀਮ ਚਾਲੂ ਕੀਤੀ, ਉਹ ਵੀ ਉਹਨਾਂ ਨੇ ਬੰਦ ਕਰ ਦਿੱਤੀ ਹੈ। ਸ਼ਗਨ ਸਕੀਮਾਂ ਵੀ ਉਹਨਾਂ ਨੇ ਸ਼ੁਰੂ ਕੀਤੀਆਂ, ਬੁਢਾਪਾ ਪੈਨਸ਼ਨਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਅੱਜ ਮੈਂ ਕੀ ਕੀ ਗਿਣਾਵਾਂ, ਮੁਲਾਜ਼ਮਾਂ ਨੂੰ ਬਹੁਤ ਸਾਰੇ ਚੰਗੇ ਜਿਹੜੇ ਤਨਖਾਹ ਸਕੇਲ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਹੈ। ਜੇ ਡੀਏ ਵੀ ਉਹ ਉਹਨਾਂ ਨੇ ਦਿੱਤਾ।
ਤਨਖਾਹਾਂ ਵੀ ਉਹਨਾਂ ਨੇ ਵਧਾਈਆਂ ਔਰ ਮੁਲਾਜ਼ਮਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਪ੍ਰਮੋਸ਼ਨਾਂ ਔਰ 3 ਲੱਖ ਦੇ ਲਗਭਗ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਜਿਹੜੀਆਂ ਮੁਲਾਜ਼ਮਾਂ ਨੂੰ ਪੱਕੀਆਂ ਨੌਕਰੀਆਂ ਵੀ ਦਿੱਤੀਆਂ। ਅੱਜ ਕਿਹੜੀਆਂ ਕਿਹੜੀਆਂ ਗੱਲਾਂ ਕਰਾਂ, ਸ਼੍ਰੋਮਣੀ ਅਕਾਲੀ ਦਲ ਨੂੰ ਲੋਕੀ ਇਸੇ ਕਰਕੇ ਪਸੰਦ ਜ਼ਿਆਦਾ ਕਰਦੇ।
ਤੁਹਾਡਾ ਹੋਰ ਕੀ ਸੰਦੇਸ਼ ਹੈ?
ਮੈਂ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਉੱਥੇ ਮੁਲਾਜ਼ਮ ਵਰਗ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ, ਉਹ ਬੜਾ ਸਰਗਰਮ ਹੋਇਆ ਪਿਆ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ 13 ਦੀ 13 ਸੀਟਾਂ, ਮੇਰੇ ਵਿਸ਼ਵਾਸ ਨਾਲ ਮੈਂ ਗੱਲ ਕਹਿ ਸਕਦਾ ਕਿ ਉਹ ਜਿੱਤ ਪ੍ਰਾਪਤ ਕਰਨਗੇ। ਮੁਲਾਜ਼ਮ ਵਰਗ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਸਹੀ ਢੰਗ ਦੇ ਨਾਲ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਵੱਡੇ ਫਰਕ ਦੇ ਨਾਲ ਜਿਤਾਉਣ। ਇਹ ਸੰਦੇਸ਼ ਦੇਣਾ ਚਾਹੁੰਦਾ ਮੈਂ।
ਹਾਂਜੀ, ਜੇਕਰ ਗੱਲ ਕੀਤੀ ਜਾਵੇ ਬੰਦੀ ਸਿੰਘਾਂ ਦੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਡੇ ਪੰਜਾਬ ਦੀ ਨਾ ਇਹ ਪਹਿਲੀ ਮੰਗ ਹੈ। ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੰਗ ਸ਼ੁਰੂ ਤੋਂ ਮੰਗ ਕਰਦੇ ਆ ਰਹੇ ਆ ਕਿ ਜਿਹੜੇ ਸਾਡੇ ਬੰਦੀ ਸਿੰਘ ਹੈ, ਆਪਣੀ ਸਜ਼ਾ ਪੂਰੀ ਕਰ ਚੁੱਕੇ ਹੈ, ਉਹਨਾਂ ਨੂੰ ਤੁਰੰਤ ਜਿਹੜਾ ਜੇਲ੍ਹਾਂ ਤੋਂ ਬਾਹਰ ਕੱਢਿਆ ਜਾਵੇ। ਇਹਦੇ ਨਾਲ ਹੀ ਅੱਜ ਐਮਐਸਪੀ ਦੀ ਗੱਲ ਵੀ ਕਰਨੀ ਬਣਦੀ ਹੈ। ਕਿਸਾਨੀ ਮੁੱਦੇ ਉੱਤੇ ਕੇਂਦਰ ਨੇ ਇਹ ਗੱਲ ਯਕੀਨ ਦਵਾਇਆ ਸੀ ਇਸ ਗੱਲ ਤੇ, ਉਦੋਂ ਤਾਂ ਹੀ ਧਰਨੇ ਦਿੱਲੀਓਂ ਚੁੱਕੇ ਸੀ ਕਿ ਐਮਐਸਪੀ ਅਸੀਂ ਜਿਹੜਾ ਹੈ ਫਸਲਾਂ ਉੱਤੇ ਕਿਸਾਨਾਂ ਨੂੰ ਦੇਵਾਂਗੇ। ਅੱਜ ਕੇਂਦਰ ਵੀ ਮੁੱਕਰ ਚੁੱਕਾ ਔਰ ਪੰਜਾਬ ਦੀ ਜਿਹੜੀ ਆਪ ਸਰਕਾਰ ਹੈ, ਉਹ ਵੀ ਇਸ ਮੁੱਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਹੈ ਮੁੱਕਰ ਗਈ ਹੈ। ਉਸ ਵੱਲੋਂ ਵੀ ਪੂਰੀ ਤਰ੍ਹਾਂ ਨਾਂਹ ਕਰ ਦਿੱਤੀ ਗਈ ਹੈ। ਇਹ ਬਹੁਤ ਸਾਰੇ ਮੁੱਦੇ ਜਿਹੜੇ ਆ ਇਸ ਵੇਲੇ ਪੰਜਾਬ ਸਰਕਾਰ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੀ।
ਈਸ਼ਰ ਸਿੰਘ ਜੀ ਮੰਝਪੁਰ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਔਰ ਪਾਰਟੀ ਦੀਆਂ ਗਤੀਵਿਧੀਆਂ ਦੇ ਬਾਰੇ ਦਰਸ਼ਕਾਂ ਨੂੰ ਜਾਣੂ ਕਰਵਾਇਆ। ਦੇਖਦੇ ਰਹੋ ਹੁਸ਼ਿਆਰਪੁਰ ਫੋਕਸ ਤੋਂ ਨਵੀਂ ਅਪਡੇਟ। ਧੰਨਵਾਦ।